ਸ੍ਰੀ ਅਨੰਦਪੁਰ ਸਾਹਿਬ ਹਲਕੇ 'ਚ ਆਪਣੇ ਉਮੀਦਵਾਰ ਬੀਰਦਵਿੰਦਰ ਸਿੰਘ ਦੇ ਚੋਣ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚੇ ਸ਼੍ਰੋਮਣੀ akali dal ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਦਾਅਵਾ ਕੀਤਾ ਹੈ ਕਿ ਫਿਰੋਜ਼ਪੁਰ ਹਲਕੇ ਤੋਂ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਦੀ ਵੱਡੀ ਹਾਰ ਹੋਵੇਗੀ। ਉਹਨਾਂ ਕਿਹਾ ਹੈ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇਸ ਮੌਕੇ ਉਹਨਾਂ ਦੇ ਨਾਲ ਸੇਵਾ ਸਿੰਘ ਸੇਖਵਾਂ ਵੀ ਮੌਜੂਦ ਸਨ।
ਕਲੀਅਰ ਕਰ ਹਾਂ।
ਪਹਿਲਾਂ ਮੈਂ ਕਰ ਦਿੱਤਾ ਜੀ।
ਦੇਖੋ ਜੀ, ਜਿਹੜਾ ਸ਼੍ਰੋਮਣੀ akali dal ਬਾਦਲ ਆ, ਉਹ ਤਾਂ ਇਸ ਵੇਲੇ ਨਕਲੀ akali dal ਆ। ਜਿਹੜਾ ਅਸਲ akali dal ਆ, ਸ਼੍ਰੋਮਣੀ akali dal ਟਕਸਾਲੀ ਆ, ਜਿਹਦੇ ਕੈਂਡੀਡੇਟ ਸਰਦਾਰ ਬੀਰਦਵਿੰਦਰ ਸਿੰਘ ਤੱਕ ਸਾਹਮਣੇ ਬੈਠੇ ਨੇ। ਤੁਹਾਡੀ ਨੇ ਕੀ ਕਿਹਾ, ਤੁਹਾਡੀ ਨੇ ਕੀ ਨਹੀਂ ਕਿਹਾ, ਇਹ ਮੈਨੂੰ ਪਤਾ ਨਹੀਂ, ਲੇਕਿਨ ਸ਼੍ਰੋਮਣੀ akali dal ਜਿਹੜਾ 1920 ਦੇ ਵਿੱਚ ਬਣਿਆ ਸੀ, ਉਸ akali dal ਦਾ ਇਹ ਬਾਦਲ ਕੇ ਪਰਿਵਾਰ ਆ ਜਿਹੜਾ ਸੁਖਬੀਰ ਹੀ ਨਹੀਂ, ਉਹਨਾਂ ਨੇ ਬੇੜਾ ਗਰਕ ਕਰ ਦਿੱਤਾ ਔਰ ਅੱਜ ਉਹ ਬਹੁਤ ਥੱਲੇ ਵਾਲੇ ਲੈਵਲ ਦੇ ਉੱਤੇ ਉਹ akali dal ਆ। ਇਸ ਕਰਕੇ ਲੋਕੀ ਗਾਲਾਂ ਕੱਢਦੇ ਨੇ। ਬਾਕੀ ਤੁਸੀਂ ਹੋਰ ਕੋਈ ਸਵਾਲ ਕਰੋਗੇ, ਉੱਥੇ ਹਾਰਨਗੇ, ਉੱਥੇ ਬੁਰੀ ਤਰ੍ਹਾਂ ਲੋਕੀ ਉਹਨਾਂ ਨੂੰ ਹਰਾਉਣਗੇ। ਬਠਿੰਡਿਓਂ ਵੀ ਬੀਬੀ ਹਰਸਿਮਰਤ ਨੂੰ ਹਰਾਉਣਗੇ ਲੋਕ ਔਰ ਬਠਿੰਡੇ ਦੇ ਔਰ ਫਿਰੋਜ਼ਪੁਰ ਤੋਂ ਜਿਹੜਾ ਵਾ ਸੁਖਬੀਰ ਨੂੰ ਹਰਾਉਣਗੇ। ਅਸੀਂ congress ਦੇ ਖਿਲਾਫ ਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਹਿਆ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਲੋਕਾਂ ਨੂੰ ਸਾੜਿਆ ਮਾਰਿਆ, ਸਾਡੀਆਂ ਧੀਆਂ ਭੈਣਾਂ ਨੂੰ ਸ਼ਰੇਆਮ ਨੰਗਿਆਂ ਤੁਰੀ ਫਿਰਦੇ ਨੇ ਸੜਕਾਂ ਦੇ ਵਿੱਚ। ਉਹ ਵੀ ਸਾਡਾ ਇੱਕ ਨੰਬਰ ਦਾ ਦੁਸ਼ਮਣ ਆ ਔਰ ਰਹੇਗਾ। ਤੇ ਦੂਸਰਾ ਜਿਹੜਾ ਬਾਦਲ ਕੇ, ਉਹਨਾਂ ਨੇ ਵੀ ਤਾਂ ਹੱਦ ਕਰ ਦਿੱਤੀ ਆ। ਉਹਨਾਂ ਨੇ ਪੰਜਾਬ ਨੂੰ ਵੀ ਲੁੱਟਿਆ, ਆਰਥਿਕ ਤੌਰ ਤੇ ਕਮਜ਼ੋਰ ਕੀਤਾ, ਰੇਤਾ ਬਜਰੀ ਸਮਗਲਿੰਗ ਜੋ ਕੁਝ ਤੁਹਾਡੇ ਸਾਹਮਣੇ ਹੋਇਆ। ਪਰ ਉਹਨਾਂ ਨੇ ਜਿਹੜੀ ਗੁਰੂ ਘਰ ਦੀ ਮਰਜ਼ਾਦਾ ਵਾ, ਉਹਨੂੰ ਵੀ ਮਿੱਟੀ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕੀਤੀ ਆ। ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਨਹੀਂ ਰਹਿਣ ਦਿੱਤੀ, ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਕਰ ਲਿਆ। ਉਹ ਜਿਹੜਾ ਸਾਧ ਬਲਾਤਕਾਰੀ ਸਾਧ ਹੈ, ਉਹ ਵੋਟਾਂ ਦੀ ਖਾਤਰ ਲਾਲਚ ਦੇ ਵਿੱਚ ਜਿਹਨੇ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਦਿੱਤੀ। ਔਰ ਉਹ ਅਕਾਲ ਤਖਤ ਨੂੰ ਜਿੱਥੇ ਕਦੀ ਅਕਾਲੀ ਫੂਲਾ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਸੱਦਦਾ ਸੀ, ਉਹਨੇ ਜਥੇਦਾਰਾਂ ਨੂੰ ਆਪਣੀਆਂ ਕੋਠੀਆਂ 'ਚ ਸੱਦ ਕੇ ਹੁਕਮ ਦਿੰਦੇ ਆ ਕਿ ਉਹਨਾਂ ਨੂੰ ਮਾਫ ਕਰੋ। ਐਸੇ ਪਾਪ ਕੀਤੇ ਨੇ ਇਹਨਾਂ ਲੋਕਾਂ ਨੇ, ਇਹਨਾਂ ਨੂੰ ਤੇ ਗੁਰੂ ਮਹਾਰਾਜ ਨੇ ਵੀ ਨਹੀਂ ਬਖਸ਼ਿਆ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਕੁਮਾਰ ਦੀ ਰਿਪੋਰਟ, ਪੰਜਾਬ ਟੁਡੇ।